ਪਿੰਡ ਧੁਲੇਤਾਂ 'ਚ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰੇ ਢਾਹੁਣ ਦੀ ਅਫਵਾਹ, ਪਿੰਡ ਵਾਸੀਆਂ ਨੇ ਪ੍ਰੈਸ ਕਾਨਫਰੰਸ ਕਰਕੇ ਖੋਲ੍ਹੀ ਪੋਲ, ਸਰਕਾਰ ਨੇ ਕਬਜ਼ਾ ਛੁਡਾਉਣ ਲਈ ਢਾਹੀ ਸੀ ਕੰਧ। ਫਿਲੌਰ ਦੇ ਨੇੜੇ ਪਿੰਡ ਧੁਲੇਤਾਂ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰੇ ਨੂੰ ਢਾਹੁਣ ਦੀਆਂ ਅਫਵਾਹਾਂ ਨੇ ਲੋਕਾਂ ਵਿੱਚ ਚਿੰਤਾ ਪੈਦਾ ਕਰ ਦਿੱਤੀ ਸੀ, ਪਰ ਹੁਣ ਪਿੰਡ ਵਾਸੀਆਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਾਰਾ ਮਾਮਲਾ ਸਾਫ਼ ਕਰ ਦਿੱਤਾ ਗਿਆ ਹੈ। ਪਿੰਡ ਵਾਸੀਆਂ ਨੇ ਸਪਸ਼ਟ ਕੀਤਾ ਹੈ ਕਿ ਗੁਰਦੁਆਰੇ ਨੂੰ ਢਾਹੁਣ ਦੀ ਕੋਈ ਗੱਲ ਨਹੀਂ ਹੈ, ਇਹ ਸਾਰੀਆਂ ਗੱਲਾਂ ਬੇਬੁਨਿਆਦ ਹਨ ਅਤੇ ਸਿਰਫ਼ ਲੋਕਾਂ ਨੂੰ ਭ੍ਰਮਿਤ ਕਰਨ ਵਾਸਤੇ ਫੈਲਾਈਆਂ ਗਈਆਂ ਹਨ। ਪਿੰਡ ਦੇ ਮੌਜੂਦਾ ਸਰਪੰਚ ਨੇ ਕਿਹਾ ਹੈ ਕਿ ਜਿਹੜੀਆਂ ਗੱਲਾਂ ਚੱਲ ਰਹੀਆਂ ਹਨ, ਉਹ 100% ਝੂਠੀਆਂ ਹਨ, ਗੁਰਦੁਆਰੇ ਦੀ ਕੋਈ ਵੀ ਕੰਧ ਨਹੀਂ ਢਾਹੀ ਗਈ। ਐਸਐਚਓ ਗੁਰਾਇਆ ਨੇ ਵੀ ਪੁਸ਼ਟੀ ਕੀਤੀ ਹੈ ਕਿ ਇਹ ਸਿਰਫ਼ ਅਫਵਾਹ ਹੈ, ਅਸਲ ਵਿੱਚ ਗੁਰਦੁਆਰੇ ਨਾਲ ਕੋਈ ਛੇੜਖਾਨੀ ਨਹੀਂ ਹੋਈ। ਫਿਲੌਰ ਦੇ ਬੀਡੀਪੀਓ ਮੈਡਮ ਰਜਿੰਦਰ ਕੌਰ ਨੇ ਕਿਹਾ ਹੈ ਕਿ ਜਿਹੜੀ ਕੰਧ ਢਾਹੀ ਗਈ ਹੈ, ਉਹ ਗੁਰਦੁਆਰੇ ਤੋਂ ਕਾਫ਼ੀ ਦੂਰ ਸੀ। ਉਹ ਕੰਧ ਇੱਕ ਨਾਜਾਇਜ਼ ਕਬਜ਼ੇ ਨੂੰ ਹਟਾਉਣ ਲਈ ਸਰਕਾਰ ਦੇ ਹੁਕਮ ਤੇ ਹੀ ਢਾਹੀ ਗਈ ਸੀ, ਨਾ ਕਿ ਗੁਰਦੁਆਰੇ ਨਾਲ ਕੋਈ ਲੈਣਾ ਦੇਣਾ ਸੀ। ਇਸ ਤਰ੍ਹਾਂ ਪਿੰਡ ਧੁਲੇਤਾਂ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰੇ ਨੂੰ ਢਾਹੁਣ ਦੀਆਂ ਅਫਵਾਹਾਂ ਸਿਰਫ਼ ਇੱਕ ਸਾਜ਼ਿਸ਼ ਸਾਬਿਤ ਹੋਈ ਹਨ। ਲੋਕਾਂ ਨੂੰ ਭ੍ਰਮਿਤ ਕਰਨ ਵਾਲੀਆਂ ਇਹਨਾਂ ਗੱਲਾਂ ਦਾ ਪਿੰਡ ਵਿੱਚ ਪੂਰੀ ਤਰ੍ਹਾਂ ਖੰਡਨ ਕੀਤਾ ਗਿਆ ਹੈ। ਫਿਲੌਰ ਤੋਂ ਰਮਨ ਮਾਹੀ ਦੀ ਖਾਸ ਰਿਪੋਰਟ, Doaba Public News.
ਪਿੰਡ ਜਿਹੜਾ ਮੁੱਦਾ ਚੱਲ ਰਿਹਾ ਵੀ ਸਾਡੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਢਾਹ ਢੇਰੀ ਕਰ ਦਿੱਤਾ ਗਿਆ ਆ, ਇਹੋ ਜਿਹੀ ਕੋਈ ਸਾਡੇ ਪਿੰਡ ਵਾਰਦਾਤ ਨਹੀਂ ਹੋਈ ਹੈਗੀ। ਸਾਡਾ ਸਰਪੰਚ ਚੁਣਿਆ ਹੋਇਆ ਇਹ ਕਿੱਦਾਂ ਗੱਲ ਕਰ ਦੂੰਗਾ, ਕੰਮ ਕਰ ਦੂੰਗਾ? ਅਸੀਂ ਆਪ ਨਾ ਮੂਹਰੇ ਹੋਊਗਾ, ਸਾਡਾ ਘਰ ਗੁਰੂ ਘਰ ਦੇ ਮੂਹਰੇ ਆ, ਪਹਿਲਾਂ ਅਸੀਂ ਉੱਠ ਕੇ ਆਵਾਂਗੇ। ਅਸੀਂ ਵੀ ਐਸੀ ਭਾਈਚਾਰੇ ਚੋਂ ਆ, ਠੀਕ ਹੈ ਜੀ।
ਭਾਜੀ, ਜਿਹੜੀ ਆ ਚਾਰ ਦੀਵਾਰੀ ਢਾਈ ਗਈ ਹੈ, ਜਿਹੜੀ ਆਹ ਕੰਧ ਢਾਈ ਗਈ, ਇਹ ਕਿਹਨੀ ਕੰਧ ਢਾਈ ਹੋਈ ਸੀ?
ਇਹ ਜੀ ਅੱਜ ਤੋਂ 4 ਮਹੀਨੇ ਪਹਿਲਾਂ ਗੁਰੂ ਘਰ ਦੀ ਕੰਧ ਕਮੇਟੀ ਵਾਲਿਆਂ ਵੱਲੋਂ ਆਪ ਢਾਈ ਗਈ ਆ।
ਗੁਰੂ ਰਵਿਦਾਸ ਮਹਾਰਾਜ ਪ੍ਰਬੰਧਕ ਕਮੇਟੀ ਵੱਲੋਂ ਢਾਈ ਗਈ ਆ।
ਹਾਂਜੀ ਹਾਂਜੀ,
ਤੇ ਜਿਹੜਾ ਹੁਣ ਪਿਛਲੇ ਪਾਸੇ ਜਿਹੜਾ ਸੀਗਾ ਰੌਲਾ, ਗਰਾਊਂਡ ਦਾ ਰੌਲਾ ਸੀ ਨਾ?
ਉਹ ਜੀ ਗਰਾਊਂਡ ਦੀ ਜ਼ਮੀਨ ਆਪ ਨੱਪਣ ਲੱਗੇ ਆ ਜੀ।
ਅੱਛਾ, ਗਰਾਊਂਡ ਦੇ ਵਿੱਚ ਗੁਰੂ ਘਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ ਹਾਂਜੀ ਹਾਂਜੀ, ਗੁਰੂ ਘਰ ਨਹੀਂ,
ਗੁਰੂ ਘਰ ਨਹੀਂ ਜੀ, ਕਮਿਊਨਿਟੀ ਹਾਲ
ਅੱਛਾ, ਕਮਿਊਨਿਟੀ ਹਾਲ ਬਣਾਉਣ ਦੀ ਕੋਸ਼ਿਸ਼ ਕਰ ਰਹੇ।
ਕਮਿਊਨਿਟੀ ਹਾਲ। ਕਮਿਊਨਿਟੀ ਹਾਲ ਜੇ ਬਣਿਆ ਇੱਥੇ ਜੀ, ਤੁਸੀਂ ਆਪ ਸੋਚੋ ਜੇ ਇੱਥੇ ਕਮਿਊਨਿਟੀ ਹਾਲ ਬਣਿਆ, ਦਾਰੂ ਮੀਟ ਸ਼ਰਾਬ ਤਾਂ ਸ਼ਰੇਆਮ ਚੱਲਣਾ ਚੱਲਣਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ। ਜੇ ਦਾਰੂ ਅਗਲੇ ਨੇ ਪੀਤੀ, ਸਿੱਧਾ ਅਗਲਾ ਗੁਰੂ ਘਰ ਦੇ, ਕਿਉਂਕਿ ਐਂਟਰੀ ਗੇਟ ਤਾਂ ਇਹਨਾਂ ਨੇ ਇੱਧਰੋਂ ਦੇਣਾ ਹੀ ਦੇਣਾ ਆ, ਗੁਰੂ ਘਰ ਤਾਂ ਅਗਲਾ ਨੇ ਜਾਣਾ ਹੀ ਜਾਣਾ ਜੀ। ਠੀਕ ਹੈ ਜੀ। ਹੁਣ ਇਹਨਾਂ ਦੀ ਹੁਣ ਜਿਹੜੇ ਕਹਿੰਦੇ ਵੀ ਸਾਡਾ ਢਿੱਡ ਦੁਖਦਾ ਆ, ਸਾਡਾ ਢਿੱਡ ਪੱਟ ਆਇਆ, ਗੁਰੂ ਘਰ 'ਚ ਸ਼ਰਾਬ ਪੀ ਕੇ ਅਗਲਾ ਗੁਰੂ ਘਰ ਵਿੱਚ ਜਾਊਂਗਾ, ਉਦੋਂ ਢਿੱਡ ਨਾ ਪੱਟੂਗਾ ਜੀ ਕਿਸੇ ਦਾ? ਤੁਸੀਂ ਆਪ ਮੈਨੂੰ ਦੱਸੋ ਵੀ ਉਹ ਬੰਦੇ ਦਾ ਉਦੋਂ ਢਿੱਡ ਨਾ ਪੱਟੂਗਾ? ਸਾਡਾ ਵੀ ਢਿੱਡ ਪੱਟ ਆਇਆ ਵੀ ਜੇ ਇਹਨੀ ਆਹ ਜਿਹੜੀ ਕੰਧ ਢਾਈ ਆ, ਸਾਡਾ ਵੀ ਢਿੱਡ ਪੱਟ ਆ ਉਦੋਂ ਵੀ ਗੁਰੂ ਘਰ ਦੀ ਬੇਅਦਬੀ ਕੀਤੀ ਆ। ਸਾਡਿਆਂ ਗੁਰੂਆਂ ਸਾਹਿਬਾਨਾਂ ਦੀਆਂ ਨਹੀਂ ਫੋਟੋਆਂ ਰੱਖੀਆਂ ਗੋਹੇ ਦੇ ਵਿੱਚ, ਠੀਕ ਹੈ ਜੀ, ਪੂਰੇ ਪ੍ਰੂਫ ਹੈ ਸਾਡੇ ਕੋਲੇ, ਠੀਕ ਹੈ ਜੀ।
ਗੋਹੇ ਵਿੱਚ ਰੱਖਿਆ ਜੀ, ਸਾਡੇ ਕੋਲ ਵੀਡੀਓ ਪਈਆਂ ਸਾਰੀਆਂ।
ਇਹਨਾਂ ਨੇ ਗੁਰੂ ਸਾਹਿਬਾਨਾਂ ਦੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਫੋਟੋ ਰੱਖੀ ਹੈ ਜੀ, ਠੀਕ ਹੈ ਜੀ। ਉੱਤੋਂ ਬਾਲਮੀਕ ਮਹਾਰਾਜ ਜੀ ਦੀ ਫੋਟੋ ਰੱਖੀ ਆ, ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਰੱਖੀ ਆ, ਗੋਹੇ ਵਿੱਚ ਰੱਖੀਆਂ। ਬੇਅਦਬੀ ਉਹ ਬੇਅਦਬੀ ਕੀਤੀ ਆ ਜਾਂ ਆਹ ਬੇਅਦਬੀ ਕੀਤੀ ਜਿਹੜੀ ਸਰਪੰਚ ਨੇ ਆਪ ਕਬਜ਼ਾ ਲਿਆ ਆ? ਅਸੀਂ ਪਿੰਡ ਵਾਲੇ ਨਾਲ ਆ, ਅਸੀਂ ਵੀ ਐਸੀ ਭਾਈਚਾਰੇ ਚੋਂ ਹੀ ਆ ਜੀ।
ਜੇ ਗੱਲ ਕਰੀਏ ਗਰਾਊਂਡ ਨੂੰ ਦੇਖਦੇ ਆ ਬੱਚਿਆਂ ਲਈ, ਜਿਹੜਾ ਸਰਪੰਚ ਸਾਹਿਬ ਨੇ ਮੁੱਦਾ ਚੱਕਿਆ, ਇਹ ਕਿਸ ਤਰ੍ਹਾਂ ਦਾ ਮੁੱਦਾ ਲੱਗਾ ਤੁਹਾਨੂੰ?
ਸਾਨੂੰ ਤਾਂ ਜੀ ਵਧੀਆ ਲੱਗਾ। ਹਾਂਜੀ, ਸਾਨੂੰ ਵੀ ਸਰਪੰਚ ਸਾਹਿਬ ਨੇ ਕਿਹਾ ਵੀ ਆਪਣੀਆਂ ਮੂਹਰਿਓਂ ਉੱਥੋਂ ਜਿਹੜਾ ਅਸੀਂ ਪਸ਼ੂ ਬੰਨੇ ਸੀਗੇ ਪਹਿਲਾਂ ਮੂਹਰੇ, ਸਾਨੂੰ ਕਿਹਾ ਵੀ ਆਪਣੀਆਂ ਉੱਥੋਂ ਮੱਝਾਂ ਖੋਲ੍ਹ। ਅਸੀਂ ਇੱਕ ਬੋਲ ਤੇ ਅਸੀਂ ਆਪਣੀਆਂ ਮੱਝਾਂ ਖੋਲੀਆਂ ਜੀ। ਠੀਕ ਹੈ ਜੀ, ਸਾਰੇ ਜਾਣੇ ਜਿੰਨੇ ਹੈਗੇ ਸਾਰੇ ਜਾਣੇ ਸਾਡੇ ਨਾਲ ਆ, ਅਸੀਂ ਸਰਪੰਚ ਸਾਹਿਬ ਦੇ ਨਾਲ ਆ। ਹਾਂਜੀ।
ਜਿਹੜੀ ਇਹ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਕਿ ਜਿਹੜੀ ਧੁਲੇਤਾ ਪਿੰਡ 'ਚ ਬੇਅਦਬੀ ਕਹਿ ਰਹੇ ਆ ਕਿ ਢਾਹ ਢਵਾਈ ਕੀਤੀ ਜਾ ਰਹੀ ਹੈ ਗੁਰੂ ਘਰ ਦੀ, ਤੁਸੀਂ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਿਹੜੀ ਹੁਣ ਤੁਸੀਂ ਦੱਸ ਰਹੇ?
ਤੁਸੀਂ ਭਾਜੀ ਦੇਖ ਹੀ ਲਿਆ ਹੁਣ।
ਨਹੀਂ ਜੀ, ਇਹ ਤਾਂ ਜੀ ਬੇਬੁਨਿਆਦੀ ਗੱਲਾਂ ਆ। ਆਪਣੇ ਕੋਲੋਂ ਜਿੱਦਾਂ ਕਹਿ ਦਈਏ ਵੀ ਰਾਜਨੀਤੀ ਕਰਦੇ ਪਏ ਆ ਗੁਰੂ ਘਰ ਦੇ ਨਾਂ ਤੇ।
ਤੁਸੀਂ ਆਏ ਆ ਜੀ, ਦੇਖ ਹੀ ਲਿਆ ਗੁਰੂ ਘਰ ਦੀ ਕੰਧਾਂ ਜੀ।
ਠੀਕ ਹੈ ਜੀ, ਬਾਕੀ ਤੁਸੀਂ ਆਪ ਆਪਣੀਆਂ ਕਲਿੱਕਾਂ ਵੀਡੀਓ ਫੋਟੋਆਂ ਖਿੱਚ ਸਕਦੇ ਆ ਜੀ।
ਪਹਿਲਾਂ ਤੁਸੀਂ ਇਹ ਵੀ ਦੇਖੋ ਵੀ ਕਿਹੜਾ ਗੋਹੇ ਦੇ ਵਿੱਚ ਕੋਈ ਫੋਟੋਆਂ ਰੱਖ ਸਕਦਾ ਗੁਰੂ ਦੀਆਂ।
ਫੋਟੋਆਂ ਰੱਖਦਾ ਹੁੰਦਾ ਜੀ। ਤੁਸੀਂ ਆਪ ਦੇਖੋ, ਤੁਸੀਂ ਆਪ ਸੋਚੋ, ਜਿਹੜੇ ਕਮੈਂਟ ਕਰਦੇ ਆ ਵੀਰ ਮੇਰੇ, ਵੀਰ ਮੇਰੀਆਂ ਭੈਣਾਂ, ਤੁਸੀਂ ਆਪ ਸੋਚੋ ਪਹਿਲਾਂ ਵੀ ਪਹਿਲਾਂ ਉੱਧਰ ਨਹੀਂ ਕਿਸੇ ਨੂੰ ਪਤਾ ਲੱਗਾ।
ਉਧਰ ਨਹੀਂ ਪਤਾ ਲੱਗਾ ਕਿਸੇ ਨੂੰ ਜੀ। ਉਧਰ ਜਿਹੜਾ ਕੋਈ ਬੰਦੇ ਨੇ ਕੀਤੀ ਹੈ ਬੇਅਦਬੀ, ਉਧਰ ਗੁਰੂ ਦੀ ਫੋਟੋਆਂ ਚੱਕ ਚੱਕ ਕੇ ਇੱਥੋਂ ਲਿਆ ਕੇ ਉੱਥੇ ਗੋਹੇ ਵਿੱਚ ਰੱਖੀਆਂ ਗਈਆਂ। ਉਧਰ ਨਹੀਂ ਕਿਸੇ ਨੇ ਦੇਖਿਆ, ਉਧਰ ਨਹੀਂ ਕੋਈ ਬੋਲਿਆ ਬੇਅਦਬੀ ਹੋ ਰਹੀ ਸਾਡੇ ਮਹਾਰਾਜ ਦੀ, ਗੁਰੂ ਮਹਾਰਾਜ ਦੀ। ਉਧਰ ਨਹੀਂ ਕੋਈ ਬੋਲਿਆ। ਅੱਜ ਕਰ ਰਿਹਾ ਵੀ ਕੰਧ ਢਾਹ ਗਿਆ ਆਪਣੀ,
ਅੱਜ ਦੀ ਡੇਟ ਦੇ ਵਿੱਚ ਅਸੀਂ ਇਹੀ ਚਾਹੁੰਦੇ ਆ ਵੀ ਜਿਹੜਾ ਗੁਰੂ ਘਰ ਦੇ ਨਾਂ ਤੇ ਇਹ ਸਿਆਸੀ ਪਾਰਟੀਆਂ ਆਪਣਾ ਦੂਆ ਸੇਕਣ ਤੇ ਹੋਈਆਂ ਹਨਾ, ਇਹ ਚੀਜ਼ ਬੰਦ ਕਰਨ।
ਅੱਗ ਸੇਕ ਰਹੀਆਂ।
ਸਾਡੇ ਪਿੰਡ ਗੁਰੂ ਘਰ ਬਿਲਕੁਲ ਸੁਰੱਖਿਅਤ ਆ, ਕੋਈ ਇਦਾਂ ਦੀ ਬੇਅਦਬੀ ਨਹੀਂ ਹੋਈ ਹੈਗੀ। ਸੰਤ ਸਮਾਜ ਵਾਲੇ ਸਾਡੇ ਘਰੋਂ ਮਜਾਰੇ ਤੋਂ ਬਾਬਾ ਜੀ ਆਏ ਸੀ, ਉਹ ਵੀ ਦੇਖ ਕੇ ਗਏ ਆ, ਕੋਈ ਇਦਾਂ ਦੀ ਦੂਜੀ ਬੇਅਦਬੀ ਨਹੀਂ ਹੋਈ।
ਗੁਰਬੰਤ ਰਾਮ ਜੀ ਆ ਗਏ,
ਇਹਨਾਂ ਦੇ ਕਮਿਊਨਿਟੀ ਹਾਲ ਦਾ ਰੌਲਾ ਪਾਉਂਦੇ ਆ। ਮੈਂ ਪੰਚਾਇਤ ਤੌਰ ਤੇ ਸਰਪੰਚ ਹੋਣ ਦੇ ਨਾਤੇ ਮੈਂ ਇਹ ਗੱਲ ਜ਼ਰੂਰ ਮੀਡੀਆ ਸਾਰੇ ਚੈਨਲਾਂ ਤੇ ਮੈਂ ਇਹ ਗੱਲ ਕਹਿਣਾ, ਜੇ ਇਹਨਾਂ ਨੇ ਕਮਿਊਨਿਟੀ ਹਾਲ ਬਣਾਉਣਾ ਹੀ ਆ ਜਾਂ ਕੁਛ ਵੀ ਆ, ਨਹੀਂ ਇੱਥੇ ਪਾਸ ਹੋਇਆ ਗਰਾਊਂਡ ਦੇ ਵਿੱਚ, ਅਸੀਂ ਪਿੰਡੋਂ ਬਾਹਰ ਜਗ੍ਹਾ ਦਿੰਨੇ ਆ। ਜਿੰਨੀ ਮਰਜ਼ੀ ਜਗ੍ਹਾ ਲੈਣਾ, ਖੱਤਾ ਲੈਣਾ, ਡੇਢ ਖੱਤਾ ਲੈਣਾ, ਜਿੰਨਾ ਵੀ ਲੈਣਾ, ਪਿੰਡ ਦੇ ਬਾਹਰ ਬਹੁਤ ਜਗ੍ਹਾ ਆ ਪਿੰਡ ਦੇ ਕੋਲ, ਅਸੀਂ ਇਹਨਾਂ ਨੂੰ ਦੇਣ ਨੂੰ ਤਿਆਰ ਆ। ਪਰ ਜੇ ਇਹ ਕਹਿਣਗੇ ਅਸੀਂ ਸਿਆਸੀ ਪਾਰਟੀਆਂ ਨੂੰ ਸੱਦ ਕੇ ਅਸੀਂ ਇਹ ਮੁੱਦਾ ਹੱਲ ਕਰਾਉਣਾ, ਸਰਪੰਚ ਦੇ ਪ੍ਰੈਸ਼ਰ ਬਣਾਉਣਾ ਆ, ਇੱਕੋ ਹੀ ਚੈਨਲ ਦੇ ਉੱਪਰ ਬਾਰ-ਬਾਰ ਇੱਕੋ ਹੀ ਦੂਆ ਚੱਲੀ ਜਾ ਰਿਹਾ। ਅੱਜ ਤੁਸੀਂ ਮੀਡੀਆ ਵਾਲੇ ਭਰਾ ਆਏ ਆ, ਬਹੁਤ ਧੰਨਵਾਦ ਆ ਤੁਹਾਡਾ। ਸੱਚ ਦੀ ਖਬਰ ਚਲਾਇਓ। ਦੇਖ ਲਓ, ਤੁਹਾਡੇ ਸਾਹਮਣੇ ਗੁਰੂ ਘਰ ਬਿਲਕੁਲ ਸੁਰੱਖਿਅਤ ਆ। ਅਸੀਂ ਵੀ ਗੁਰੂ ਘਰ ਦੇ ਵਿੱਚ ਆ ਕੇ ਤੁਹਾਨੂੰ ਖੜੇ ਮਿਲੇ ਆ, ਪਰ ਆ ਜਿਹੜੀ ਕੰਧ ਢਾਈ ਆ, ਇਹਨਾਂ ਵੱਲੋਂ ਢਾਈ ਗਈ ਆ। ਔਰ ਜਿਹੜੀ ਸਾਡੀ ਗੁਰੂ ਘਰ ਦੇ ਅੰਦਰ ਸ਼ੈੱਡ ਬਣੀ ਸੀਗੀ, ਉਹਦੀ ਮਿੱਟੀ ਸੀਗੀ, ਉਹ ਇਹਨਾਂ ਨੇ ਟਰੈਕਟਰਾਂ ਨਾਲ ਖਿੱਚ ਖਿੱਚ ਕੇ ਸਾਰਾ ਇੱਧਰ ਨੂੰ ਮਲਬਾ ਮਿੱਟੀ ਇੱਧਰ ਨੂੰ ਦੂਜਾ ਕਰਤੀ।
ਸਾਰੀ ਕੀਤੀ ਆ। ਉਹ ਵੀ ਵੀਡੀਓ ਸਾਡੇ ਕੋਲ ਆ ਜੀ।
ਉਹ ਬੇਅਦਬੀ ਕਹਿਣੇ ਕੀਤੀ ਆ। ਉਹ ਮਿੱਟੀ ਦਾ ਹਰਜਾਨਾ ਕੌਣ ਭਰੂਗਾ? ਜਿਹੜੀ ਮਿੱਟੀ ਇਹਨਾਂ ਨੇ ਖਿੱਚ ਖਿੱਚ ਕੇ ਇੱਧਰ ਕੀਤੀ, ਉਹ ਕੌਣ ਹਰਜਾਨਾ ਭਰੂਗਾ? ਕਿਸੇ ਨੇ ਨਹੀਂ ਦੂਜਾ ਕਰਨਾ ਹੈਗਾ। ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਸ਼ੈੱਡ ਬਣਾਇਆ ਗਿਆ ਸੀਗਾ ਵੀ ਇੱਥੇ ਆਪਾਂ ਵਿਆਹ ਸ਼ਾਦੀ ਦੇ ਪ੍ਰੋਗਰਾਮ ਕਰਨੇ ਆ। ਵਿਆਹ ਸ਼ਾਦੀ ਦੇ ਉਹ ਪ੍ਰੋਗਰਾਮ ਜਿਹੜੇ ਕਿ ਆਪਾਂ ਨਹੀਂ ਕੋਈ ਮੀਟ ਸ਼ਰਾਬ ਚਲਾਉਣਾ ਜਾਂ ਕੁਝ ਵੀ ਇਦਾਂ ਦਾ ਨਹੀਂ ਚੱਲਣਾ ਇੱਥੇ, ਕਿਉਂਕਿ ਇਹ ਗੁਰੂ ਘਰ ਆ ਇੱਥੇ ਲਾਗੇ, ਵੀ ਅਸੀਂ ਇਹ ਪ੍ਰੋਗਰਾਮ ਨਹੀਂ ਦੂਜਾ ਕਰਨਾ। ਜਿਹੜਾ ਕਮਿਊਨਿਟੀ ਹਾਲ ਦਾ ਬਾਰ-ਬਾਰ ਇਹ ਰੌਲਾ ਪਾਉਂਦੇ ਆ, ਸਾਡੇ ਹੁੰਦੇ ਹੋਏ ਇਹ ਜੇ ਕਹਿਣਗੇ ਇੱਥੇ ਗੁਰੂ ਘਰ ਦੇ ਲਾਗੇ ਅਸੀਂ ਕਮਿਊਨਿਟੀ ਹਾਲ ਬਣਾਵਾਂਗੇ, ਇੱਥੇ ਮੀਟ ਸ਼ਰਾਬਾ ਚਲਾਵਾਂਗੇ, ਇਹ ਬਿਲਕੁਲ ਨਹੀਂ ਹੋ ਸਕਦਾ ਹੈਗਾ। ਗਰਾਊਂਡ ਦੀ ਜਗ੍ਹਾ ਆ, ਗਰਾਊਂਡ ਦੀ ਹੀ ਰਹੂਗੀ। ਔਰ ਅਸੀਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਇਹ ਬਾਰ-ਬਾਰ ਸਾਡੇ ਕਬਜ਼ੇ ਕਰਨ ਦੀਆਂ ਸਾਨੂੰ ਧਮਕੀਆਂ ਦੇ ਰਹੇ ਆ, ਸਾਡੇ ਤੇ ਨਿੱਜੀ ਹਮਲੇ ਕਰ ਰਹੇ ਆ, ਸਾਡੇ ਪਰਿਵਾਰਾਂ ਨੂੰ ਵਿੱਚ ਲਿਆ ਕੇ ਮੀਡੀਆ ਦੇ ਵਿੱਚ ਪ੍ਰਚਾਰ ਕਰ ਰਹੇ ਆ, ਜੋ ਕਿ ਬਿਲਕੁਲ ਸਰਾਸਰ ਗਲਤ ਆ। ਔਰ ਸਾਨੂੰ ਇਹ ਭੜਕਾ ਰਹੇ ਆ ਬਾਰ-ਬਾਰ ਵੀ ਕੋਈ ਸਿਆਸੀ ਪਾਰਟੀਆਂ ਨੂੰ ਬਾਹਰੋਂ ਸੱਦਣ ਜਾਂ ਕੁਛ ਕਰਨ। ਅਸੀਂ ਸਾਡੇ ਪਿੰਡ ਦਾ ਮੁੱਦਾ ਆ, ਮੈਂ ਸਰਪੰਚ ਹੋਣ ਦੇ ਨਾਤੇ ਮੈਂ ਪਿੰਡ 'ਚ ਹੱਲ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ ਆ। ਮੈਂ ਕੋਈ ਕਿਸੇ ਪਾਰਟੀ ਨੂੰ ਵਿੱਚ ਲਿਆਉਣ ਦੀ ਕੋਈ ਲੋੜ ਨਹੀਂ ਹੈਗੀ। ਮੈਨੂੰ ਗੁਰਦੁਆਰੇ ਦੀ ਕਮੇਟੀ ਮੇਰੇ ਨਾਲ ਸੰਪਰਕ ਕਰੇ, ਕਮਿਊਨਿਟੀ ਹਾਲ ਬਣਾਉਣਾ, ਅਸੀਂ ਪਿੰਡੋਂ ਬਾਹਰ ਜਿੰਨੀ ਕਹਿਣਗੇ ਜਗ੍ਹਾ ਦੇ ਦਾਂਗੇ, ਪਰ ਗਰਾਊਂਡ ਦੇ ਵਿੱਚ ਨਹੀਂ ਮਨਜ਼ੂਰ ਹੋ ਰਿਹਾ, ਨਹੀਂ ਕੋਈ ਦੂਜਾ ਹੈਗਾ, ਤਾਂ ਹੀ ਅਸੀਂ ਇਹਨਾਂ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ। ਇਹ ਛੋਟੇ ਬੱਚਿਆਂ ਦੀ ਗਰਾਊਂਡ ਆ, ਇਹ ਛੋਟੇ ਬੱਚੇ ਇੱਥੇ ਨਿਗਾਹ ਦੇ ਵਿੱਚ ਘਰਾਂ ਦੇ ਵਿੱਚ ਖੇਡਣਗੇ, ਆਪਣਾ ਦੁਆ ਕਰਨਗੇ, ਪੜ੍ਹ ਲੈ ਕੇ ਆਉਣਗੇ, ਔਰ ਤਾਂਹੀਓ ਫੋਨਾਂ ਤੋਂ ਦੂਰ ਰਹਿਣਗੇ। ਅਸੀਂ ਨਸ਼ੇ ਬੰਦ ਕਰਾਏ ਪਿੰਡ, ਕਿਸੇ ਨੇ ਕੋਈ ਪਾਰਟੀ ਨਹੀਂ ਆਈ ਉਦੋਂ, ਦੱਸੋ ਜੇ ਕੋਈ ਪਾਰਟੀ ਆਈ ਆ। ਪਰ ਆਪਾਂ ਇਹ ਕਹਿੰਦੇ ਵੀ ਸੱਚ ਦਾ ਸਾਥ ਦਿਓ ਮੇਰੇ ਭਰਾਵੋ, ਇਹ ਜ਼ਰੂਰ ਦੱਸੋ ਵੀ ਇੱਥੇ ਕੋਈ ਬੇਅਦਬੀ ਨਹੀਂ ਹੋਈ ਹੈਗੀ, ਨਾ ਹੀ ਅਸੀਂ ਕਰ ਸਕਦੇ ਹਾਂ। ਜੇ ਕੋਈ ਬੇਅਦਬੀ ਕਰਨ ਆਊਗਾ, ਪਹਿਲਾਂ ਪੰਚਾਇਤ ਖੜੀ ਮਿਲੂਗੀ ਔਰ ਉਹਦੀ ਧੌਣ ਭੰਨਾਂਗੇ ਜਿਹੜਾ ਬੇਅਦਬੀ ਕਰਨ ਆਊਗਾ ਸਾਡੇ ਇੱਥੇ। ਧੰਨਵਾਦ।
ਮੇਰਾ ਨਾਮ ਜੀ ਜਸਕਰਨ ਲਾਲ ਆ, ਮੇਰਾ ਡੈਡੀ ਦਾ ਨਾਮ ਰੇਸ਼ਮ ਲਾਲ ਆ ਜੀ। ਮੈਂ ਵੀ ਜੀ ਐਸਸੀ ਸਮਾਜ ਚੋਂ ਬਿਲੋਂਗ ਕਰਦਾ ਆ ਤੇ ਸਾਡੇ ਪਿੰਡ ਜੀ ਵੀ ਕਈ ਦਿਨਾਂ ਤੋਂ ਇੱਕ ਅਫਵਾਹ ਉੱਡ ਰਹੀ ਆ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਢਾਹ ਢੇਰੀ ਕਰ ਦਿੱਤਾ ਗਿਆ। ਇਹੋ ਜੀ ਸਾਡੇ ਪਿੰਡ ਦੇ ਵਿੱਚ ਕੋਈ ਵਾਰਦਾਤ ਨਹੀਂ ਹੋਈ ਹੈਗੀ। ਜਿਹੜੀ ਕੰਧ ਇੰਨੀ ਢਾਈ ਆ, ਉਹ ਕਮੇਟੀ ਵਾਲਿਆਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਪ੍ਰਬੰਧਕ ਕਮੇਟੀ ਨੇ ਖੁਦ ਢਾਈ ਆ ਜੀ। ਹਾਂਜੀ, ਉਹ ਢਾਈ ਗਈ ਆ ਜੀ।
ਕਿਉਂ ਢਾਈ ਗਈ ਹੈ?
ਕਹਿੰਦੇ ਜੀ ਅਸੀਂ ਗੁਰੂ ਘਰ ਦੀ ਜਗ੍ਹਾ ਤੇ, ਗੁਰੂ ਘਰ ਦੇ ਨਾਲ ਅਸੀਂ ਕਮਿਊਨਿਟੀ ਹਾਲ ਬਣਾਉਣਾ ਆ। ਹਾਂਜੀ, ਜੇ ਕਮਿਊਨਿਟੀ ਹਾਲ ਬਣ ਗਿਆ, ਉੱਥੇ ਦਾਰੂ, ਮੀਟ, ਸ਼ਰਾਬ ਸ਼ਰੇਆਮ ਚੱਲਣੀ ਆ। ਇਹ ਤੋਂ ਇਹਦੇ ਵਿੱਚ ਕੋਈ ਇਦਾਂ ਦਾ ਪੰਜਾਬ ਦੇ ਵਿੱਚ ਕੋਈ ਵਿਆਹ ਨਹੀਂ ਹੈਗਾ ਜਿਹਦੇ ਵਿੱਚ ਨਹੀਂ ਚੱਲਦੀ ਹੈਗੀ। ਇਹ ਤਾਂ ਜਾਇਜ਼ ਆ ਜੀ, ਠੀਕ ਹੈ ਜੀ। ਹੁਣ ਜੇ ਬੰਦਾ ਕੋਈ ਸ਼ਰਾਬ ਪੀ ਕੇ, ਦਾਰੂ ਸ਼ਰਾਬ ਪੀ ਕੇ ਗੁਰੂ ਘਰ ਜਾਊਗਾ, ਉਹ ਬੇਅਦਬੀ ਦਾ ਹੱਕਦਾਰ ਹੈ ਜੀ। ਉਸ ਸ਼ਰੇਆਮ ਬੇਅਦਬੀ ਹੁੰਦੀ ਹੈ ਜੀ, ਠੀਕ ਹੈ ਜੀ।
ਮਤਲਬ ਪਿੰਡ ਵਾਲਿਆਂ ਨੂੰ ਮਨਜ਼ੂਰ ਨਹੀਂ ਹੈਗਾ।
ਹਾਂਜੀ, ਪਿੰਡ ਵਾਲਿਆਂ ਨੂੰ ਮਨਜ਼ੂਰ ਨਹੀਂ ਹੈਗਾ ਜੀ। ਅਸੀਂ ਵੀ ਐਸਸੀ ਭਾਈਚਾਰੇ ਚੋਂ, ਸਾਨੂੰ ਨਹੀਂ ਮਨਜ਼ੂਰ ਹੈਗਾ। ਸਾਡਾ ਵੀ ਖੂਨ ਖੌਲਦਾ ਆ ਵੀ ਗੁਰੂ ਘਰ ਦੇ ਲਾਗੇ ਸ਼ਰਾਬਾਂ ਚੱਲਣ। ਹੁਣ ਤੁਸੀਂ ਆਪ ਦੇਖੋ, ਖਲਾੜਗੜ੍ਹ ਜਾਂ
ਕਮਿਊਨਿਟੀ ਹਾਲ ਛੱਡ ਕੇ ਉੱਥੇ ਕੀ ਬਣਨਾ ਚਾਹੀਦਾ ਹੈ?
ਕਮਿਊਨਿਟੀ ਹਾਲ ਨਾ ਬਣੇ ਜੀ, ਇੱਥੇ ਹੀ ਪਲੇਗਰਾਉਂਡ ਬਣੇ, ਬੱਚੇ ਖੇਡਣ, ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ, ਹਾਂਜੀ, ਨਸ਼ਿਆਂ ਤੋਂ ਦੂਰ ਰਹਿਣ। ਅੱਜ ਕੱਲ੍ਹ ਨਿਆਣੇ ਆਉਂਦੇ ਆ ਸਕੂਲਾਂ ਤੋਂ, ਅਗਲੇ ਕਈ ਤਾਂ ਹੁਣ ਮੋਬਾਈਲਾਂ ਤੇ ਲੱਗ ਜਾਂਦੇ ਆ, ਠੀਕ ਹੈ ਜੀ। ਮੋਬਾਈਲਾਂ ਤੇ ਲੱਗਣ ਦੇ ਨਾਲ ਸਾਡਾ ਜਿਹੜਾ ਬੱਚੇ ਆ ਉਹ ਗੁੰਮਸੁੰਮ ਵੀ ਹੋ ਜਾਂਦੇ, ਪੜ੍ਹਾਈ ਤੋਂ ਪਿੱਛੇ ਰਹਿੰਦੇ ਆ, ਠੀਕ ਹੈ ਜੀ, ਖੇਡਾਂ ਤੋਂ ਪਿੱਛੇ ਰਹਿੰਦੇ ਆ। ਉਹਦੇ ਨਾਲ ਸਾਡੇ ਪਿੰਡ ਦਾ ਸਮਾਜ ਹੈ ਜਿਹੜਾ ਵੀ ਅੱਗੇ ਨਹੀਂ ਵਧ ਰਿਹਾ। ਫੋਨਾਂ ਵਿੱਚ ਸਮਾਜ ਵੜਿਆ ਰਹਿੰਦਾ ਫਿਰ, ਜਾਂ ਨਿਆਣੇ ਨਹੀਂ ਅੱਗੇ ਵਧਣੇ, ਫਿਰ ਵਧਣਾ ਕਰਨਾ ਕੀ ਆਪਾਂ ਐਡਾ ਵੱਡਾ, ਠੀਕ ਹੈ ਨੀ। ਸਾਨੂੰ ਇਹੀ ਚਾਹੀਦਾ ਵੀ ਸਾਨੂੰ ਇੱਥੇ ਗਰਾਊਂਡ ਬਣੀ ਜਾਵੇ, ਬਣਾਏ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਫੋਟੋਆਂ ਗੋਹੇ ਵਿੱਚ ਰੱਖੀਆਂ ਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀਆਂ ਫੋਟੋਆਂ ਰੱਖੀਆਂ ਆ ਗੋਹੇ ਵਿੱਚ, ਵਾਲਮੀਕ ਮਹਾਰਾਜ ਜੀ ਦੀਆਂ ਫੋਟੋਆਂ ਰੱਖੀਆਂ ਗੋਹੇ ਵਿੱਚ, ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਫੋਟੋਆਂ ਰੱਖੀਆਂ ਗੋਹੇ ਵਿੱਚ, ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਉਹਨਾਂ ਨੇ ਬੇਅਦਬੀ ਬਹੁਤ ਵੱਡੀ ਕੀਤੀ ਹੈ ਜੀ।
ਕਿਹੜੇ ਵੱਲੋਂ ਰੱਖੀਆਂ ਗਈਆਂ ਜੀ?
ਉਹ ਪ੍ਰਬੰਧਕ ਕਮੇਟੀਆਂ ਵੱਲੋਂ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਪ੍ਰਬੰਧਕ ਕਮੇਟੀ ਵੱਲੋਂ ਰੱਖੀ ਗਈ ਹੈ ਜੀ। ਹਾਂਜੀ।
ਤੇ ਆਪਣੀ ਕੀ ਮੰਗ ਹੈ ਜੀ?
ਆਪਣੀ ਇਹੀ ਮੰਗ ਹੈ ਜੀ, ਸਾਨੂੰ ਇੱਥੇ ਗਰਾਊਂਡ ਚਾਹੀਦੀ ਹੈ ਜੀ।
ਹਾਂਜੀ, ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਆ, ਜਦੋਂ ਪਹਿਲਾਂ ਸਰਪੰਚ ਸਾਹਿਬ ਆਏ ਆ, ਇਹਨਾਂ ਦੇ ਉੱਤੇ ਪ੍ਰਬੰਧਕ ਕਮੇਟੀ ਵਾਲਿਆਂ ਵੱਲੋਂ ਇੱਟਾਂ ਵੀ ਚਲਾਈਆਂ ਗਈਆਂ ਜੀ। ਜਦ ਪਹਿਲਾਂ ਆਏ ਆ, ਇਹਨਾਂ ਨੇ ਆਪਣੇ ਮੁੰਡਿਆਂ ਦੀ ਸੌਹਾਂ ਖਾਧੀਆਂ ਜੀ ਪਹਿਲਾਂ, ਠੀਕ ਹੈ ਜੀ, ਤੇ ਪਹਿਲਾਂ ਜਿਹੜੇ ਜਿਨ੍ਹਾਂ ਨੇ ਮੋਹਰੇ ਪਸ਼ੂ ਬੰਨੇ ਆ ਹਨਾ, ਤੇ ਉਹ ਖਲਾ ਲਾ, ਉਹਨਾਂ ਨੇ ਖਿਲਾ ਤੇ, ਠੀਕ ਹੈ ਜੀ। ਉਹ ਬੰਦੇ ਨੇ ਜਿਹਨੇ ਕਿਹਾ ਆ, ਉਹਨੇ ਸਹੁੰ ਵੀ ਖਾਧੀ ਆਪਣੇ ਦੋਹਾਂ ਪੁੱਤਾਂ ਦੀ। ਸਾਰਾ ਪਿੰਡ ਗਵਾਹ ਆ, ਮੈਂ ਇਕੱਲਾ ਹੀ ਨਹੀਂ ਹੈਗਾ, ਠੀਕ ਹੈ ਜੀ। ਸਾਰਾ ਸਮਾਜ ਸਾਡੇ ਨਾਲ ਆ, ਇਹਦੇ ਵਿੱਚ ਕੋਈ ਇਦਾਂ ਦਾ ਹੈ ਕਿ ਜਾਤੀ ਵਿਤਕਰਾ ਕੋਈ ਨਹੀਂ ਕਰਦਾ ਹੈਗਾ। ਅਸੀਂ ਵੀ ਐਸੀ ਭਾਈਚਾਰੇ ਚੋਂ ਆ, ਸਾਡੇ ਨਾਲ ਸਾਰੀਆਂ ਜਾਤਾਂ ਜੁੜੀਆਂ ਆ। ਇੱਥੇ ਬਾਜੀਗਰ ਭਾਈਚਾਰੇ ਬੈਠਾ ਆ।
ਇੱਟਾਂ ਕਿਉਂ ਚਲਾਈਆਂ ਗਈਆਂ ਜੀ?
ਹਾਂਜੀ,
ਸਰਪੰਚ ਸਾਹਿਬ ਤੇ ਇੱਟਾਂ ਕਿਉਂ ਚਲਾਈਆਂ ਗਈਆਂ?
ਇੱਟਾਂ ਇਸ ਗੱਲੋਂ ਚਲਾਈਆਂ ਗਈਆਂ ਜੀ, ਉਹ ਜਿਹੜੀਆਂ ਨਜਾਇਜ਼ ਕਬਜ਼ਾ ਉਹਨੇ ਕੀਤਾ ਸੀਗਾ, ਉਹ ਛਡਾਉਣ ਦੇ ਚੱਕਰ 'ਚ ਉਹ ਕਹਿੰਦੇ ਅਸੀਂ ਛੱਡਣਾ ਨਹੀਂ ਹੈਗਾ।
ਅੱਛਾ ਜੀ।
ਸਰਪੰਚ ਸਾਹਿਬ ਇੱਟਾਂ ਵੀ ਚਲਾਈਆਂ, ਪੂਰੀ ਪੰਚਾਇਤ ਤੇ ਇੱਟਾਂ ਚਲਾਈਆਂ ਜੀ।
ਅੱਛਾ, ਅਫਵਾਹਾਂ ਫੇਰੀ ਵੀ ਇਸੇ ਕਰਕੇ ਫੈਲਾਈਆਂ ਗਈਆਂ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਜਿਹੜਾ ਸੱਚ ਹੈ ਉਹ ਤਾਂ ਦੱਸਣਾ ਹੀ ਰਹੇ ਜੀ।
ਹਾਂਜੀ ਹਾਂਜੀ। ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸੰਗਤ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਜਿਹੜਾ ਸੱਚ ਮੈਂ ਜੀ ਇਹੋ ਕਹਿਣਾ ਚਾਹੁੰਦਾ ਵੀ ਪਹਿਲਾਂ ਜਿੰਨੇ ਜੋ ਤੁਹਾਡਾ ਰਿਸ਼ਤੇਦਾਰ ਆ, ਕੋਈ ਵੀ ਹੈਗਾ ਹੈ ਨਾ, ਪਹਿਲਾਂ ਆ ਕੇ ਅਗਲੇ ਨੂੰ ਪੁੱਛੋ, ਉਹ ਅਗਲੇ ਨੂੰ ਭੇਜੋ ਵੀ ਭਾਈ ਪਹਿਲਾਂ ਗੁਰਦੁਆਰੇ ਜਾ ਕੇ ਦੇਖੋ ਵੀ ਕਿੱਥੋਂ ਕਿੱਥੋਂ ਕੰਧ ਢਾਈ ਆ, ਕਿਹਨੇ ਢਾਈ ਆ, ਪਿੰਡ ਦੇ ਵਿੱਚ ਵਿਚਰੋ ਤਾਂ ਸਹੀ, ਠੀਕ ਜੀ। ਸੋਸ਼ਲ ਮੀਡੀਆ ਦਾ ਬਥੇਰੀਆਂ ਅਫਵਾਹਾਂ ਉੱਡ ਰਹੀਆਂ। ਹੁਣ ਇੱਕ ਚੈਨਲ ਆ, ਮੈਂ ਨਾਂ ਨਹੀਂ ਲਊਂਗਾ, ਠੀਕ ਹੈ ਜੀ, ਉਹਨਾਂ ਨੇ ਇੱਕੋ ਹੀ ਪੱਖ ਰੱਖਿਆ ਹੈ। ਉਹਨਾਂ ਨੇ ਕਦੇ ਵੀ ਸਰਪੰਚ ਸਾਹਿਬ ਦੇ ਕੋਲ ਜਾਂ ਜਿਨ੍ਹਾਂ ਦੇ ਮੂਹਰੇ ਪਸ਼ੂ ਬੰਨੇ ਹੋਏ ਸੀਗੇ ਜਾਂ ਜਿਨ੍ਹਾਂ ਨੇ ਪਾਥੀਆਂ ਰੱਖੀਆਂ ਸੀਗੀਆਂ, ਉਹਨਾਂ ਕੋਲ ਕਦੇ ਨਹੀਂ ਆਏ ਉਹ, ਠੀਕ ਹੈ ਜੀ। ਉਹਨਾਂ ਨੂੰ ਤਾਂ ਜਾਣੀ ਕਹਿ ਦਈਏ ਵੀ ਉਹਨਾਂ ਨੂੰ ਕਹਿੰਦੇ ਵੀ ਇਹ ਹੁਣ ਵੀ ਕਹਿਣ ਦਾ ਮਤਲਬ ਵੀ ਇਹ ਹੁਣ ਸਾਡੇ ਸਮਾਜ ਵਿੱਚ ਨਹੀਂ ਹੈ। ਅਸੀਂ ਵੀ ਐਸੀ ਭਾਈਚਾਰੇ ਚੋਂ ਆ। ਜੇ ਗੁਰਦੁਆਰੇ ਤੇ ਕੋਈ ਹਮਲਾ ਕਰਦਾ, ਸਾਡਾ ਵੀ ਖੂਨ ਖੌਲਦਾ। ਸਾਡਾ ਘਰ ਗੁਰਦੁਆਰੇ ਦੇ ਨਾ ਆਪੋਜੀਟ ਹੈ ਨਾ, ਸਾਹਮਣੇ ਆ, ਠੀਕ ਹੈ ਜੀ। ਹੁਣ ਸਾਡਾ ਘਰ ਜਿਹੜੇ ਜਿਹੜੇ ਮੂਹਰੇ ਆਉਂਦੇ ਆ, ਕਮੇਟੀ ਮੈਂਬਰ ਆਉਂਦੇ ਆ, ਉਹ ਤਾਂ ਜੀ ਉਹਨਾਂ ਦਾ ਘਰ ਤਾਂ ਬਹੁਤ ਦੂਰ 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 ਆ। ਹਾਂਜੀ, ਕੋਈ ਵੀ ਵਾਰਦਾਤ ਹੋਵੇ, ਸਾਡਾ ਘਰ ਗੁਰੂ ਘਰ ਦੇ ਮੂਹਰੇ ਹੈ ਨਾ। ਹਾਂਜੀ, ਰਾਤਾਂ ਨੂੰ ਉੱਠ ਉੱਠ ਕੇ ਦੇਖਦੇ ਆ। ਰਾਤੀ ਗੁਰੂ ਘਰ ਦਾ ਦਰਵਾਜ਼ਾ ਵੀ ਖੁੱਲ੍ਹਾ ਸੀਗਾ ਜੀ। ਤੁਸੀਂ ਇੰਨਾ ਹਿਸਾਬ ਲਾ ਲਓ, ਸਾਡੇ ਕੋਲ ਵੱਧ ਪ੍ਰੂਫ ਆ।
ਜਿੰਦਾ ਨਹੀਂ ਲਾਇਆ ਸੀ, ਬਾਹਰ ਇੱਕ ਵਾਰੀ ਖੁੱਲ੍ਹਾ ਹੋਇਆ ਸੀ, ਕੋਈ ਵੀ ਚੋਰੀ ਕਰ ਸਕਦਾ ਸੀਗਾ ਉੱਥੇ।
ਜਿੰਦਾ ਨਹੀਂ ਲਾਇਆ ਸੀਗਾ ਬਸ। ਹਾਂਜੀ।
ਜੇ ਕੁਛ ਹੋ ਜਾਂਦਾ ਫੇਰ ਕੌਣ ਜ਼ਿੰਮੇਵਾਰ ਹੁੰਦਾ? ਕਮੇਟੀ ਕਹਿ ਦਿੰਦੀ ਕਿ ਹਾਂ ਸਾਡੇ ਅਸੀਂ ਜ਼ਿੰਮੇਵਾਰ ਆ, ਕੋਈ ਨਹੀਂ ਕਰਦਾ ਹੈਗਾ ਇੱਥੇ।
ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇੱਥੇ ਗਰਾਊਂਡ ਦਿੱਤੀ ਜਾਵੇ। ਗਰਾਊਂਡ ਦੀ ਜਗ੍ਹਾ ਸਾਨੂੰ ਗਰਾਊਂਡ ਹੀ ਮਿਲਣੀ ਚਾਹੀਦੀ, ਕਿਉਂਕਿ ਸਾਡੇ ਛੋਟੇ ਬੱਚੇ ਆ ਜਿਹੜੇ ਇੱਧਰ ਦੇ ਘਰਾਂ ਦੇ ਬੱਚੇ ਆ, ਉਹ ਬਾਹਰ ਜਾਂਦੇ ਹੋਏ, ਬਾਹਰ ਬੱਚੇ ਨਸ਼ਿਆਂ ਨੂੰ ਲੱਗਦੇ ਹੋਏ ਆ ਜਾ ਕੇ। ਸਾਨੂੰ ਗਰਾਊਂਡ ਚਾਹੀਦੀ ਆ ਇੱਥੇ। ਇਸ ਤਾਂ ਗਰਾਊਂਡ ਦੀ ਮੰਗ ਕਰਦੇ ਆ। ਸਾਡੇ ਸਰਪੰਚ ਵੀ ਇਹੀ ਕਹਿੰਦਾ ਪਿਆ ਕਿ ਇਹਨਾਂ ਨੂੰ ਗਰਾਊਂਡ ਦਿਓ, ਗਰਾਊਂਡ ਹੀ ਸਾਨੂੰ ਚਾਹੀਦੀ। ਕਮੇਟੀ ਵਾਲੇ ਸਾਨੂੰ ਬਹੁਤ ਧੱਕਾ ਕਰਦੇ ਪਏ ਆ। ਪਹਿਲਾਂ ਸਰਪੰਚ ਕਾਫੀ ਬਣੇ ਸੀਗੇ, ਉਹਨਾਂ ਨੇ ਵੀ ਸਾਡੇ ਨਾਲ ਤਿੰਨ ਵਾਰੀ ਧੱਕਾ ਕਰ ਚੁੱਕੇ ਆ। ਪਹਿਲਾਂ ਸਾਨੂੰ ਪਿੱਛੇ ਗੁਰਦੁਆਰੇ ਦੀ ਜਗ੍ਹਾ ਦਿੱਤੀ ਸੀ, ਜਿੱਥੇ ਸ਼ੈੱਡ ਪਾਈ ਹੋਈ, ਉੱਥੇ ਸਾਡੇ ਪਸ਼ੂ ਬੰਨੇ ਹੋਏ ਸੀਗੇ, ਉੱਥੋਂ ਸਾਨੂੰ ਖੁਲਾਏ। ਸਾਨੂੰ ਕਹਿੰਦੇ ਕਿਤੇ ਹੋਰ ਅਸੀਂ ਪਲਾਟ ਦੇ ਦੂੰਗੇ। ਉਹਨਾਂ ਨੇ ਸਾਨੂੰ ਪਲਾਟ ਨਹੀਂ ਦਿੱਤਾ ਹੈਗਾ। ਦੂਜੇ ਪਾਸੇ ਸਾਡੇ ਪਸ਼ੂ ਬਣਾਏ, ਉੱਥੇ ਛੱਪੜ ਤੇ ਬਣਾਏ ਇਹਨਾਂ ਨੇ। ਇਹ ਕਹਿੰਦੇ ਪਏ ਸੀ ਤੁਹਾਨੂੰ ਉੱਥੇ ਅਸੀਂ ਪਲਾਟ ਦਵਾਂਗੇ, ਉੱਥੇ ਵੀ ਸਾਡੇ ਕੋਲ ਖੁਲਾਇਆ ਇਹਨਾਂ ਨੇ, ਠੀਕ ਹੈ। ਤੇ ਬਾਅਦ ਚੋਂ ਇਹਨਾਂ ਨੇ ਕਹਿੰਦੇ ਕਿ ਤੁਹਾਨੂੰ ਅਸੀਂ ਫੇਰ ਪਲਾਟ ਦਵਾਂਗੇ। ਇਹਨਾਂ ਨੇ ਸਾਡੇ ਇੱਥੇ ਪਸ਼ੂ ਬਣਾ ਤੇ ਇੱਥੇ। ਚਲੋ ਮਹਾਰਾਜ ਨੇ ਚੰਗਾ ਸਾਨੂੰ ਸਰਪੰਚ ਦਿੱਤਾ, ਇਹਨਾਂ ਨੇ ਸਾਨੂੰ ਪਲਾਟ ਵੀ ਦਿੱਤਾ। ਇਹਨਾਂ ਨੇ ਕਿਹਾ ਕਿ ਚਲੋ ਤੁਸੀਂ ਇੱਥੋਂ ਪਸ਼ੂ ਖੋਲ੍ਹ ਲਓ ਵੀ ਅਸੀਂ ਤੁਹਾਨੂੰ ਇੱਥੇ ਗਰਾਊਂਡ ਬਣਾ ਕੇ ਦਵਾਂਗੇ। ਅਸੀਂ ਇਹਨਾਂ ਦੀ ਸਹਿਮਤੀ ਦੇ ਨਾਲ ਅਸੀਂ ਆਪਣੇ ਪਸ਼ੂ ਖੋਲ੍ਹੇ ਆ। ਅਸੀਂ ਪਸ਼ੂ ਖੋਲ੍ਹ ਕੇ ਆਪਣੇ ਜਿੱਥੇ ਇਹਨਾਂ ਨੇ ਕਿਹਾ ਸਾਨੂੰ ਬੰਨਣ ਨੂੰ, ਅਸੀਂ ਉੱਥੇ ਬੰਨੇ ਜਾ ਕੇ। ਇਹਨਾਂ ਨੇ ਮਗਰੋਂ ਕੀ ਕਹਿ ਦਿੱਤਾ ਕਿ ਇਹ ਨਸ਼ੇ ਵਾਲਿਆਂ ਦੇ ਘਰ ਸੀਗੇ। ਸਾਡੀਆਂ ਕੁੱਲੀਆਂ ਇਹਨਾਂ ਕਰਨੀਆਂ ਢਾਈਆਂ ਕਿ ਕਹਿੰਦੇ ਨਸ਼ੇ ਵਾਲਿਆਂ ਦੇ ਘਰ ਸੀਗੇ। ਕਿਹੜਾ ਇਹਨਾਂ ਦਾ ਨਸ਼ੇ ਕਰਦਾ ਸੀ, ਇਹਨਾਂ ਨੂੰ ਪੁੱਛੇ ਪਹਿਲਾਂ ਇੱਥੇ ਆ ਕੇ। ਇਹ ਨਸ਼ੇ ਕਰਕੇ ਕਹਿ ਕੇ ਗਏ ਆ ਕਿ ਨਸ਼ੇ ਵਾਲਿਆਂ ਦੇ ਇਹ ਘਰ ਸੀ। ਸਾਡੇ ਪਸ਼ੂ ਇੱਥੇ ਬੰਨੇ ਹੋਏ ਸੀ, ਅਸੀਂ ਖੁਦ ਖੋਲ੍ਹ ਕੇ ਲੈ ਕੇ ਗਏ ਆ, ਠੀਕ ਹੈ। ਇਹਨਾਂ ਦੀ ਉੱਥੇ ਕੰਧਾਂ ਪਈਆਂ ਹੋਈਆਂ ਸੀ। ਇਹ ਕਹਿੰਦੇ ਸੀਗੇ ਕਿ ਅਸੀਂ ਸਾਰਾ ਬਗਲਣਾ, ਇਹ ਨਹੀਂ ਬਗਲ ਸਕਦੇ ਕਿਉਂਕਿ ਇਹ ਗੌਰਮੈਂਟ ਦੀ ਜਗ੍ਹਾ ਆ, ਠੀਕ ਹੈ। ਤੇ ਉੱਤੋਂ ਇਹ ਕਹਿੰਦੇ ਪਏ ਆ ਕਿ ਗਰਾਊਂਡ ਨਹੀਂ ਇੱਥੇ ਬਣਨੀ ਚਾਹੀਦੀ, ਇੱਥੇ ਪੈਲਸ ਬਣਨੀ ਚਾਹੀਦੀ ਹੈ। ਕਹਿੰਦੇ ਪਏ ਸੀਗੇ ਕਿ ਪੈਲਸ ਬਣਨੀ ਚਾਹੀਦੀ ਹੈ ਇੱਥੇ।
ਕਮਿਊਨਿਟੀ ਹਾਲ ਦੀ ਮੰਗ ਕੀ ਆ ਪਿੰਡ ਵਾਸਤੇ?
ਕਮਿਊਨਿਟੀ ਹਾਲ ਤਾਂ ਜੀ ਬਣ ਨਹੀਂ ਸਕਦਾ ਜੀ।
ਭਾਈ, ਆਪਾਂ ਸਾਰੇ ਭਾਈਚਾਰੇ ਵਾਲੇ ਆ, ਧੀਆਂ ਭੈਣਾਂ ਵਾਲੇ, ਅਸੀਂ ਤਾਂ ਇਹੀ ਗੱਲ ਕਹਿੰਦੇ ਕਿ ਗਰਾਊਂਡ ਬੜੇ ਜ਼ਿਆਦਾ ਵਧੀਆ ਪੈਲਸ ਬਣੂਗੀ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਇੱਕੋ ਜਿਹੀਆਂ ਹੁੰਦੀਆਂ ਆ। ਜੇ ਇੱਥੇ ਨਸ਼ੇ ਪੱਤੇ ਆ ਕੇ ਕਰੂੰਗੇ, ਕੋਈ ਵੀ ਸ਼ਰਾਬਾ ਖਾਣਗੇ, ਮੀਟ ਚੱਲੂਗਾ, ਗੁਰੂ ਘਰ ਨਾਲ ਲੱਗਦਾ ਪਿਆ, ਉੱਥੇ ਵੀ ਜਾਉਂਗੇ, ਨਹੀਂ ਚੰਗਾ ਲੱਗਦਾ ਹੈਗਾ, ਠੀਕ ਹੈ।
ਪੰਚਾਇਤ ਵੱਲੋਂ ਕਮਿਊਨਿਟੀ ਹਾਲ ਵਾਸਤੇ 1.5 ਕਿੱਲਾ ਜ਼ਮੀਨ ਬਾਹਰ ਦਿੰਦੇ ਆ ਜੀ।
ਹਾਂਜੀ, ਬਾਹਰ ਦਿੰਦੇ ਪਏ ਆ, ਪੰਚਾਇਤ ਦਿੰਦੀ ਪਈ ਆ। ਪੰਚਾਇਤ ਕਹਿੰਦੀ ਪਈ ਆ ਕਿ ਅਸੀਂ ਦਵਾਂਗੇ ਆਪ ਜਗ੍ਹਾ, ਤੁਸੀਂ ਉੱਥੋਂ ਬਣਾ ਲਓ। ਇਹ ਨਹੀਂ ਮੰਨਦੇ ਪਏ ਹੈਗੇ। ਇਹ ਪੰਚਾਇਤ ਨਾਲ ਧੱਕਾ ਕਰਦੇ ਪਏ ਕਮੇਟੀ ਮੈਂਬਰ, ਜਦ ਕਿ ਇਹਨਾਂ ਨੇ ਸਾਡੇ ਨਾਲ ਤਿੰਨ ਚਾਰ ਵਾਰੀ ਪਹਿਲਾਂ ਧੱਕਾ ਕੀਤਾ ਆ ਤੇ ਉਹਨਾਂ ਨਾਲ ਵੀ ਕਰਦੇ ਪਏ ਆ ਧੱਕਾ।
ਕੁਛ ਕੁ ਚੰਦ ਕੇ ਬੰਦੇ ਆ ਜੀ। ਕੁਛ ਕੁ ਚੰਦ ਬੰਦੇ ਆ ਜਿਹੜੇ ਕਿ ਇਹਨਾਂ ਨੂੰ ਕਹਿਣ ਵੀ ਬਾਹਰੋਂ ਆ ਕੇ ਸਰਪੰਚ ਸਾਹਿਬ ਤੇ ਪੰਚਾਇਤ ਮੈਂਬਰਾਂ ਤੇ ਪ੍ਰੈਸ਼ਰ ਪਾਉਂਦੇ ਆ ਵੀ ਸਾਨੂੰ ਇੱਥੇ ਕਮਿਊਨਿਟੀ ਹਾਲ ਹੀ ਚਾਹੀਦਾ ਆ। ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਜਿੰਨੇ ਵੀਰ ਭਾਈ ਸਾਡੇ ਨਾਲ ਜੁੜੇ ਹੋ ਆ, ਜੁੜੇ ਹੋ ਰਹਿਣਾ ਇਦਾਂ ਹੀ, ਠੀਕ ਆ ਜੀ। ਜੇ ਕਮਿਊਨਿਟੀ ਹਾਲ ਬਣ ਗਿਆ, ਦਾਰੂ ਸ਼ਰਾਬ ਸ਼ਰੇਆਮ ਚੱਲਣੀ ਆ, ਇਹਦੇ ਵਿੱਚ ਕੋਈ ਇਦਾਂ ਕੋਈ ਹੈ ਨਹੀਂਗਾ ਵੀ ਸ਼ੱਕ ਵਾਲੀ ਗੱਲ ਨਹੀਂ ਹੈ।
ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਂ ਭਾਜੀ ਨੀਟੀ ਹੈ ਜੀ।
ਹਾਂਜੀ ਭਾਜੀ, ਇਹ ਕਿਹੜੇ ਪਿੰਡ ਤੋਂ ਆਪਾਂ?
ਧੁਲੇਤੇ ਪਿੰਡ ਤੋਂ ਭਾਜੀ।
ਹਾਂਜੀ ਭਾਜੀ, ਜਿਹੜਾ ਇੱਥੇ ਅਫਵਾਹਾਂ ਫੈਲਾਈਆਂ ਜਾ ਰਹੀਆਂ, ਗੁਰੂ ਘਰ ਢਾਇਆ ਗਿਆ ਹੈਗਾ, ਕਿੰਨੀ ਕੁ ਸੱਚਾਈ ਉਹਦੇ ਵਿੱਚ?
ਬਿਲਕੁਲ ਭਾਜੀ, ਇਹ ਬੇਬੁਨਿਆਦ ਗੱਲਾਂ ਆ। ਇਹ ਗੁਰਦੁਆਰੇ ਦੀ ਕਮੇਟੀ ਨੇ ਢਾਈਆਂ ਸੀ। ਇਹ ਸਾਡੀ ਪਹਿਲੀਆਂ ਪੰਚਾਇਤਾਂ ਨੇ ਇਹਨਾਂ ਨੂੰ ਥੈਂ ਦਿੱਤਾ ਸੀਗਾ, ਉਹਦੇ ਮੂੰਹੋਂ ਮੂੰਹ ਹੀ ਸਾਨੂੰ ਵੀ ਦਿੱਤਾ ਸੀਗਾ ਥੈਂ। ਇਹ ਕਹਿੰਦੇ ਵੀ ਅਸੀਂ ਬਾਜੀਗਰ ਭਾਈਚਾਰੇ ਨੂੰ ਨਹੀਂ ਦੇਣਾ ਥੈਂ, ਵੀ ਅਸੀਂ ਚਾਹੇ ਸਾਰਾ ਹੀ ਵਿਗੜ ਲਈਏ, ਸਾਨੂੰ ਕੋਈ ਇਤਰਾਜ਼ ਨਹੀਂ ਉਹਦੇ ਨਾਲ। ਨਾ ਸਾਡੀ 12 ਫੁੱਟ ਦੀ ਬੀਹੀ ਸੀਗੀ, ਉਹ ਬੀਹੀ ਵੀ ਸਾਡੀ 5 ਫੁੱਟ ਦੀ ਕਰ ਦਿੱਤੀ ਹੈ ਇਹਨੇ। ਸਿਰਫ ਧੱਕਾ ਸਾਡੇ ਨਾਲ ਬੇਨਿਆਦ ਹੋ ਰਿਹਾ ਆ। ਸਾਡੇ ਨਾਲ ਕੋਈ ਪਾਰਟੀ ਨਹੀਂ ਖੜੀ, ਉਹਨਾਂ ਨਾਲ ਝੱਟ ਆਣਗੇ ਸਾਰੇ ਬੰਦੇ ਖੜ ਗਏ, ਸਾਡੀ ਤਾਂ ਕੋਈ ਗੱਲ ਹੀ ਨਹੀਂ ਕਰਦਾ। ਹੁਣ ਅਸੀਂ ਮੋਹਰੇ ਇੱਟਾਂ ਚੱਕੀਆਂ, ਪੰਚਾਇਤ ਨੇ ਸਾਨੂੰ ਇੱਕ ਵਾਰੀ ਸੁਨੇਹਾ ਲਾਇਆ ਵੀ ਪਲੇ ਗਰਾਊਂਡ ਬਣਾਉਣੀ ਹੈ, ਕਿ ਬਣਾ ਦਿਓ ਜੀ, ਸਾਨੂੰ ਖੁਸ਼ੀ ਖੁਸ਼ੀ ਮਨਜ਼ੂਰ ਹੈ। ਸਾਰੇ ਬੰਦਿਆਂ ਨੇ ਛੱਡੀਆਂ, ਸਾਡੀ ਤਾਂ ਵਿੱਚ ਉਹਦੇ ਵਿੱਚ ਗੱਲੇ ਹੀ ਨਹੀਂ ਕੀਤੀ ਕੁੱਲੀਆਂ ਵਾਲਿਆਂ ਦੀ, ਸਾਡੀ ਤਾਂ ਗੱਲੇ ਹੀ ਨਹੀਂ ਕੀਤੀ ਕੁੱਲੀ ਵਾਲਿਆਂ ਦੇ। ਬਾਹਰੋਂ ਬੰਦੇ ਆਣ ਕੇ ਤੇ ਸਿਆਸਤਾਂ ਖੇਡੀ ਜਾਂਦੇ ਆ ਗੁਰੂ ਘਰ ਦੇ ਨਾਂ ਤੇ।
ਜੇ ਇੱਥੇ ਕਮਿਊਨਿਟੀ ਹਾਲ ਬਣਾਇਆ ਜਾਂਦਾ ਤੁਹਾਨੂੰ ਮਨਜ਼ੂਰ ਹੈ?
ਨਹੀਂ, ਸਾਨੂੰ ਗਰਾਊਂਡ ਮਨਜ਼ੂਰ ਹੈ ਭਾਜੀ, ਕਮਿਊਨਿਟੀ ਹਾਲ ਨਹੀਂ। ਅਸੀਂ ਘਰਾਂ 'ਚ ਨਹੀਂ ਵੰਡ ਦੇਣਾ ਇੱਥੇ, ਮੀਟ ਸ਼ਰਾਬਾਂ ਚੱਲਣੀਆਂ, ਸਾਰੇ ਕੁਝ ਚੱਲਣਾ ਭਾਜੀ ਇੱਥੇ। ਸਾਨੂੰ ਬਿਲਕੁਲ ਨਹੀਂ ਮਨਜ਼ੂਰ। ਅਸੀਂ ਗਰਾਊਂਡ ਦੇ ਬੱਚੇ ਖੇਡਣ ਦੇਵਾਂਗੇ 15 ਸਾਲ ਤੱਕ, ਇਹ ਤੋਂ ਵੱਧ ਬੱਚਾ ਨਹੀਂ ਆਊਗਾ ਇੱਥੇ। ਬੱਚੇ ਸਾਡੇ ਨਿਗਾਹ ਦੇ ਸਾਹਮਣੇ ਰਹਿਣਗੇ। ਅਸੀਂ ਸਫਾਈ ਸਫੂਈ ਜੋ ਵੀ ਹੋਊਗਾ ਅਸੀਂ ਕਰਿਆ ਕਰਾਂਗੇ ਜਿੰਨੇ ਜੋਗੇ ਵੀ ਹੋਏ। ਠੀਕ ਹੈ, ਜੇ ਇਹਨਾਂ ਨੂੰ ਦਿੱਤਾ ਜਾਵੇ ਤਾਂ ਵੀ ਸਾਡੀਆਂ ਸਾਰੀਆਂ ਜਾਤਾਂ ਨੂੰ ਦਿੱਤਾ ਜਾਵੇ। ਠੀਕ ਹੈ ਭਾਜੀ।
ਸਰ, ਕੀ ਸੀ ਧੁਲੇਤੇ ਵਾਲਾ ਮਸਲਾ? ਤੁਸੀਂ ਗਏ ਸੀ ਜੀ, ਸਿਕਿਉਰਿਟੀ ਪ੍ਰੋਵਾਈਡ ਕਰਵਾਈ ਤੁਸੀਂ ਉੱਧਰ।
ਅਸੀਂ ਇੱਕ ਆਰਡਰ ਆਇਆ ਸੀ ਸਾਡੇ ਕੋਲ ਸੀਨੀਅਰ ਅਫਸਰਾਂ ਦਾ ਕਿ ਜਿਹੜਾ BDO ਵੱਲੋਂ ਔਰ ਨਾਲ ਤਹਿਸੀਲਦਾਰ ਸਾਹਿਬ ਵੱਲੋਂ ਉਹਨਾਂ ਨੇ ਬਤੌਰ ਮੈਜਿਸਟਰੇਟ ਜਾਣਾ ਸੀਗਾ ਤੇ ਸਾਡੇ ਵੱਲੋਂ BDO ਨੂੰ ਜਿਹੜੀ ਉਹ ਬਤੌਰ ਪ੍ਰੋਟੈਕਸ਼ਨ ਦੇਣ ਵਾਸਤੇ ਜਿਹੜਾ ਹੁਕਮ ਹੋਇਆ ਸੀਗਾ, ਜੋ ਅਸੀਂ ਪੁਲਿਸ ਫੋਰਸ ਜਿਹੜੀ ਆ BDO ਨੂੰ ਉਹਦੀ ਪ੍ਰੋਟੈਕਸ਼ਨ ਵਾਸਤੇ ਨਾਲ ਦਿੱਤੀ ਸੀਗੀ ਤੇ ਉਹ ਅਸੀਂ ਉਹਦੀ ਕੋਈ ਲਾਅ ਐਂਡ ਆਰਡਰ the problem ਨਾ ਆ ਜਾਏ, ਇਸ ਕਰਕੇ ਅਸੀਂ ਉੱਥੇ ਜਿਹੜੀ ਗਏ ਸੀਗੇ। ਇਸ ਤੋਂ ਇਲਾਵਾ ਜਿਹੜਾ ਉੱਥੇ ਕਬਜ਼ਾ ਹਟਾਇਆ ਗਿਆ ਆ, ਉਹਦੇ ਨਾਲ ਗੁਰਦੁਆਰਾ ਸਾਹਿਬ ਦਾ ਕੋਈ ਵੀ ਉਧਰ ਨੂੰ JCB ਨਹੀਂ ਗਈ ਹੈਗੀ ਤੇ ਨਾ ਹੀ ਕੋਈ ਉਧਰ ਨੂੰ ਕੋਈ ਨੁਕਸਾਨ ਹੋਇਆ।
ਸਰ, ਜੇਸੀਬੀ ਗੁਰੂ ਘਰ ਵੱਲ ਨੂੰ ਗਈ ਸੀ ਤੁਹਾਡੇ ਹਾਲੇ?
ਨਹੀਂ, ਬਿਲਕੁਲ ਨਹੀਂ ਜੀ, ਅਸੀਂ ਜਾਣ ਦੇਵਾਂਗੇ ਉਧਰ JCB? ਸਾਡਾ ਗੁਰੂ ਘਰ ਆ, ਅਸੀਂ ਉਧਰ ਕਦੀ ਨਹੀਂ ਜਾਣ ਦਿੰਦੇ JCB, ਠੀਕ ਹੈ ਨਾ?
ਗੁਰੂ ਘਰ ਬਿਲਕੁਲ ਸੁਰੱਖਿਅਤ ਹੈ?
ਹਾਂਜੀ, ਬਿਲਕੁਲ ਸੁਰੱਖਿਅਤ ਆ ਜੀ। ਅਸੀਂ ਸਾਡੇ ਵੱਲੋਂ ਜਿਹੜਾ ਪੂਰਾ ਸਤਿਕਾਰ ਹੈ ਗੁਰੂ ਸਾਹਿਬ ਦਾ, ਸਾਡੇ ਮਹਾਰਾਜ ਨੇ, ਅਸੀਂ ਕਿਉਂ ਉੱਧਰ ਜਾਣ ਦੇਵਾਂਗੇ?
ਜੀ ਬੀਡੀਪੀਓ ਸਾਹਿਬ, ਕੀ ਮਸਲਾ ਸੀ ਬੀਡੀਪੀਓ ਸਾਹਿਬ ਜਿਹੜਾ ਧੁਲੇਤਾ ਪਿੰਡ ਦਾ ਹੈ?
ਧੁਲੇਤਾ ਪਿੰਡ ਦੇ ਵਿੱਚ ਖੇਡ ਮੈਦਾਨ ਦੀ ਜਗ੍ਹਾ ਸੀਗੀ, ਉਹਦੇ ਉੱਪਰ ਕੰਧ ਕੀਤੀ ਹੋਈ ਸੀ, ਕੁਝ ਲੋਕਾਂ ਨੇ ਪਾਥੀਆਂ ਪੁੱਥੀਆਂ ਵਗੈਰਾ ਬਣਾਈਆਂ ਹੋਈਆਂ ਸੀਗੀਆਂ, ਜਸਟ ਅਸੀਂ ਉਹ ਰਿਮੂਵ ਕਰਵਾਇਆ।
ਜਿਹੜਾ ਇਹ ਗੱਲ ਆ ਰਹੀ ਕਿ ਗੁਰੂ ਘਰ ਨੂੰ ਨੁਕਸਾਨ ਪੁੱਜਾ, ਇਹਦੇ ਬਾਰੇ ਕੀ ਕਹਿਣਾ?
ਨਹੀਂ, ਗੁਰੂ ਘਰ ਨੂੰ ਨਹੀਂ, ਮੈਂ ਆਪ ਗੁਰੂ ਨੂੰ ਮੰਨਣ ਵਾਲੀ ਹਾਂ। ਮੇਰੀ ਇੱਦਾਂ ਦੀ ਮੈਂਟਲਟੀ ਹੈ ਨਹੀਂ ਵੀ ਮੈਂ ਗੁਰੂ ਘਰ ਢਵਾਉਂਗੀ। ਗੁਰੂ ਘਰ ਨੂੰ ਬਿਲਕੁਲ ਨਹੀਂ ਛੇੜਛਾੜ ਹੋਈ।
ਜਿਹੜਾ ਇਹ ਪ੍ਰਚਾਰ ਚੱਲ ਰਿਹਾ ਸੋਸ਼ਲ ਮੀਡੀਆ ਤੇ ਕਿ ਗੁਰੂ ਘਰ ਦਾ ਨੁਕਸਾਨ ਹੋਇਆ, ਗੁਰੂ ਘਰ ਨੂੰ ਕਿੰਨੀ ਕੁ ਦੂਰੀ ਤੇ ਗੁਰੂ ਘਰ ਮੌਜੂਦ ਹੈ?
ਗੁਰਦੁਆਰਾ ਸਾਹਿਬ ਕਾਫੀ ਦੂਰੀ ਤੇ ਹੈਗਾ ਆ।
ਉੱਥੋਂ ਕਾਫੀ ਦੂਰੀ ਤੇ ਹੈ।
ਜੀ।
ਜਿਹਦੀ ਕਾਰਵਾਈ ਹੋਈ ਹੈ, ਇਹ ਕਿੱਥੇ ਹੋਈ ਹੈ?
ਇਹ ਕਿਹੜੀ ਕਾਰਵਾਈ? ਉਹ ਧੁਲੇਤੇ ਪਿੰਡ ਦੀ ਹੈਗੀ ਹੈ।
ਜਿਹੜੀ ਧੁਲੇਤੇ ਪਿੰਡ ਦੀ ਜਿਹੜੀ ਕਾਰਵਾਈ ਹੋਈ ਹੈ, ਇਹ ਗੁਰਦੁਆਰਾ ਸਾਹਿਬ ਤੋਂ ਕਿੰਨੀ ਕੁ ਦੂਰੀ ਸੀ?
ਹਾਂਜੀ। ਕਾਫੀ ਦੂਰੀ ਸੀਗੀ। ਹਾਂਜੀ।
ਤੇ ਇਹਦੇ ਵਿੱਚ ਗੁਰੂ ਘਰ ਦਾ
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਨਾਲੇ ਮੈਂ ਕੌਣ ਹੁੰਦੀ ਹਾਂ ਗੁਰੂ ਘਰ ਦੀ ਇੱਦਾਂ ਢਵਾਉਣ ਵਾਲੀ? ਅਸੀਂ ਤਾਂ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੈਗੇ ਆ। ਕੋਈ ਮੈਂ ਇੱਦਾਂ ਦੀ ਨਹੀਂ ਕੋਈ ਕਾਰਵਾਈ ਕਰਵਾਈ ਹੈ।
Thank you.
ਕੋਈ ਪੰਚਾਇਤ ਦੇ ਕਹਿਣ ਤੇ ਪੰਚਾਇਤ ਨੇ ਮਤਾ ਪਾਇਆ ਸੀਗਾ ਵੀ ਖੇਡ ਮੈਦਾਨ ਦੀ ਜਗ੍ਹਾ ਹੈ, ਲੋਕੀ ਉੱਤੇ ਪਾਥੀਆਂ ਪੱਥਦੇ ਸੀਗੇ, ਉਹ ਇੱਦਾਂ ਚੀਜ਼ਾਂ ਅਸੀਂ ਰਿਮੂਵ ਕਰਵਾਈਆਂ ਨੇ। ਗੁਰੂ ਘਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ।
Thank you.
ਠੀਕ ਹੈ ਜੀ।